ਉਹ ਗੁੰਡਾਗਰਦੀ ਤੁਹਾਡਾ ਕੋਈ ਗੱਲ ਨਹੀਂ, ਮੈਂ ਆ ਗਿਆ, ਟੈਨਸ਼ਨ ਨਾ ਲਓ ਤੁਸੀਂ।
ਪਰ ਰੰਧਾਵਾ ਸਾਹਿਬ, ਇੱਕ ਪੁਲਿਸ ਨੇ ਇੱਕ ਵਿਅਕਤੀ ਨੂੰ ਇੱਥੋਂ ਹੀ ਫੜਿਆ ਹੈ, ਉਹ ਤਰਨਤਾਰਨ ਦਾ ਵਿਅਕਤੀ ਸੀਗਾ, ਤਰਨਤਾਰਨ ਦਾ ਵਿਅਕਤੀ ਸੀਗਾ।
ਕੋਈ ਗੱਲ ਨਹੀਂ, ਮੈਂ ਆ ਗਿਆ, ਹੁਣ ਦੇਖਦਾ ਮੈਂ ਕਿਹੜੀ ਗੁੰਡਾਗਰਦੀ।
ਉਹ ਆਰੋਪ ਲਗਾ ਰਹੇ ਕਿ ਗੈਂਗਸਟਰ ਦੇ ਲੋਕਾਂ ਨੇ ਆ ਕੇ ਉਹਨਾਂ ਦੇ ਇੱਕ ਵਿਅਕਤੀ ਨਾਲ ਕੁੱਟਮਾਰ ਕੀਤੀ।
ਮੈਂ
ਉਹਨਾਂ ਦਾ ਕਹਿਣਾ ਕੋਈ ਅਗਜ਼ਨੀ ਵਗੈਰਾ ਦੀ ਕੋਸ਼ਿਸ਼ ਕੀਤੀ ਗਈ ਆ ਕੇ।
ਦੇਖੋ ਜੀ, ਇਹਨਾਂ ਲੋਕਾਂ ਨੇ ਗੈਂਗਸਟਰ ਪਾਲੇ, ਅੱਜ ਇਹਨਾਂ ਨੂੰ ਗੈਂਗਸਟਰਾਂ ਕੋਲ ਡਰ ਆਉਂਦਾ। ਮੇਰੀ ਗੱਡੀਆਂ ਨੇ, ਮੇਰੀਆਂ ਗੱਡੀਆਂ ਦੇ ਨਾਲ ਦੇਖੋ ਕਿਹੜਾ ਗੈਂਗਸਟਰ ਆਇਆ। ਮੇਰੇ ਘਰ ਦੇ ਪਰਿਵਾਰ ਆ, ਮੇਰਾ ਬੇਟਾ, ਮੈਂ ਆਇਆ ਵਾਂ, ਆ ਮੇਰਾ ਰਿਸ਼ਤੇਦਾਰ ਮੇਰੇ ਨਾਲ ਨੇ। ਦੱਸੋ ਜੀ ਕਿਹੜਾ ਗੈਂਗਸਟਰ ਆ? ਜਿਹੜੇ ਬੰਦਿਆਂ ਨੇ ਗੈਂਗਸਟਰ ਖੁਦ ਪਾਲੇ ਨੇ, ਅੱਜ ਇਹਨਾਂ ਲੋਕਾਂ ਨੂੰ ਉਹਨਾਂ ਗੈਂਗਸਟਰਾਂ ਕੋਲ ਡਰ ਆਉਣ ਲੱਗ ਗਿਆ। ਠੀਕ ਨਹੀਂ? ਇਹ ਬੰਦਾ ਤਾਂ ਗਿੱਝਾ, ਪਿਛਲੀ 5 ਸਾਲਾਂ 'ਚ ਇਹਨੇ 6-7 ਕਤਲ ਕਰਵਾਤੇ ਡੇਰਾ ਬਾਬਾ ਨਾਨਕ ਹਲਕੇ 'ਚ। ਇਹਨੂੰ ਕਿਹੜਾ ਲੋਕ ਨਹੀਂ ਜਾਣਦੇ?
ਪਰ ਤੁਸੀਂ ਹੁਣ ਦੋਨੋਂ ਲੀਡਰ ਇੱਥੇ ਖੜੇ ਹੋ, ਵਰਕਰ ਤੁਹਾਡੇ ਆਮੋ ਸਾਹਮਣੇ ਹੋ ਰਹੇ ਨੇ, ਆਪਸ ਦੇ ਵਿੱਚ ਝੜਪ ਵੀ ਦੇਖਣ ਨੂੰ ਮਿਲੀ। ਹੁਣ ਤੁਸੀਂ ਸਥਿਤੀ ਕੰਟਰੋਲ 'ਚ ਕਰੋਗੇ?
ਕੋਈ ਵੋਟ ਪ੍ਰੋਪਰ ਲੋਕਾਂ ਨੇ ਵੋਟ ਪਾਉਣੀ ਆ।
ਭਾਈ ਵਰਕਰ ਵਰਕਰ ਆਮੋ ਸਾਹਮਣੇ ਨਹੀਂ ਹੋਏ।
ਸੁਣੋ,
ਇਹ ਆਣ ਕੇ ਸੁੱਖੀ ਰੰਧਾਵੇ ਨੇ ਆਣ ਕੇ ਸ਼ਹਿ ਦਿੱਤੀ, ਉਹਨੇ ਬੰਦੇ ਨੇ ਡਾਂਗ ਮਾਰੀ, ਮੇਰੇ ਬਾਂਹ ਤੇ ਵੱਜੀ, ਵੀਡੀਓ ਪੂਰੀ ਕੈਪਚਰ ਹੈ।
ਇਹਨੇ
4 ਫੁੱਟ ਤੇ ਸੁੱਖੀ ਪਿੱਛੇ ਖਲੋਤਾ ਉਹਦੇ, ਉਹਦੇ ਇਸ਼ਾਰੇ ਤੇ ਡਾਂਗ ਵੱਜੀ ਮੇਰੇ ਡਾਂਗ
ਮੇਰੇ
ਤਾਂ ਹੁਣ ਤੁਸੀਂ
ਵੱਜੀ।
ਕੋਈ ਮੈਂ ਸੁਣੋ ਜੀ, ਵੇਖੋ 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 ਜੀ, ਮੈਂ ਲੋਕਾਂ ਨੂੰ, ਮੈਂ ਆਪਣੇ ਵੋਟਰਾਂ ਸਪੋਰਟਰਾਂ ਨੂੰ ਇਹ ਗੱਲ ਕਹਿਣਾ ਕਿ ਤੁਸੀਂ ਜਿੱਤ ਵਾਲੇ ਬੰਨੇ ਜਾ ਰਹੇ ਹੋ।
ਆਪਣੇ ਵਰਕਰਾਂ ਨੂੰ ਸ਼ਾਂਤ ਕਰਾਉਣ ਆਏ ਹੋ ਜਾਂ ਕੀ ਸਥਿਤੀ? ਗੁਰਦੀਪ ਜੀ, ਇਹ ਕਲੀਅਰ ਕਰੋ ਸਥਿਤੀ ਹੁਣ ਕੀ ਬਣੇਗੀ?
ਜਿਹੜਾ ਬੰਦਾ ਹਾਰਦਾ ਉਹ ਗੁੰਡਾਗਰਦੀ ਕਰਦਾ, ਉਹ ਬੁਖਲਾਇਆ ਫਿਰਦਾ। ਮੈਂ ਆਮ ਆਦਮੀ ਪਾਰਟੀ ਦੇ ਡੇਰਾ ਬਾਬਾ ਨਾਨਕ ਦੇ ਸਾਰੇ ਵੋਟਰਾਂ ਸਪੋਰਟਰਾਂ ਨੂੰ ਬੇਨਤੀ ਕਰਦਾ, ਸ਼ਾਂਤਮਈ ਮਾਹੌਲ ਨਾਲ ਤੁਸੀਂ ਵੋਟਾਂ ਪਾਓ। ਵੋਟਾਂ ਲੋਕਾਂ ਨੇ ਪਾਉਣੀਆਂ, ਲੀਡਰਾਂ ਨੇ ਵੋਟਾਂ ਤਾਂ ਪਾਉਣੀਆਂ ਨਹੀਂ। ਲੀਡਰਾਂ ਦਾ ਆਪਣਾ ਕੰਮ ਆ, ਠੀਕ ਆ, ਪ੍ਰਚਾਰ ਕਰਨਾ ਹੀ ਪ੍ਰਚਾਰ ਕਰ ਲਿਆ, ਹੁਣ ਲੀਡਰਾਂ ਦਾ ਕੰਮ ਕੀ ਆ? ਹੁਣ ਆਪਾਂ ਕਿਸੇ ਨੂੰ, ਮੇਰੇ ਗੱਲ ਸੁਣੋ, ਲੋਕ ਲੋਕ ਲੋਕ
ਇਹ ਬੂਥ ਉਹਨਾਂ ਨੂੰ
ਚੁੱਪ ਕਰ ਵਿੱਚ ਨਹੀਂ।
ਪੋਲਿੰਗ ਪ੍ਰੋਸੈਸ ਨੂੰ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਕੀਤੀ।
ਵੇਖੋ ਜੀ, ਇਹਨਾਂ ਦਾ ਦਿਮਾਗ 'ਚ ਇੱਕੋ ਗੱਲ ਹੈ ਕਿ ਜਿੰਨਾ ਪਿੰਡਾਂ 'ਚੋਂ ਇੱਥੋਂ ਘੱਟੋ ਘੱਟ ਹਮੇਸ਼ਾ ਹੀ ਮੈਂ ਬੜੀ ਵੱਡੀ ਲੀਡ ਤੇ ਜਿਹੜਾ ਵਾ 24 'ਚ ਮੈਂ ਜਿੱਤਿਆ। ਇਹਨਾਂ ਬੰਦਿਆਂ ਨੂੰ ਇਹ ਕਿ ਜਿੱਥੋਂ ਇਹ ਆਮ ਆਦਮੀ ਪਾਰਟੀ ਵੱਡੀ ਲੀਡ ਤੇ ਜਿੱਤੀ, ਉੱਥੇ ਆਣ ਕੇ ਇਹਨਾਂ ਖਰਾਬੀ ਕਰਨ ਦੀ ਕੋਸ਼ਿਸ਼ ਕੀਤੀ ਆ। ਪਰ ਲੋਕ ਇਹਨਾਂ ਦੇ ਚਿਹਰੇ ਨੂੰ ਬਿਲਕੁਲ ਸਮਝ ਚੁੱਕੇ ਨੇ। ਲੋਕਾਂ ਨੇ ਇਹਨਾਂ ਨੂੰ ਮੂੰਹ ਤੋੜ ਜਿਹੜਾ ਜਵਾਬ ਅੱਜ ਦੇਣਾ ਵਾ, ਇਸ ਕਰਕੇ ਇਹਨਾਂ ਦੀ ਬੁਖਲਾਹਟ ਦੀ ਨਤੀਜਾ।
ਇੱਕ ਤਰਨ ਤਾਰਨ ਤੋਂ।